ਕਿਸੇ ਯਾਰ ਦੋਸਤ ਦੇ ਮੁੰਡੇ ਦਾ ਵਿਆਹ ਸੀਗਾ ਤੇ ਉਹਨੇ ਮੈਨੂੰ ਘਰ ਸੱਦਿਆ ਸੀ। ਉਹ ਵਿਆਹ ਤੋਂ ਪਹਿਲਾਂ ਕਈ ਪਾਰਟੀਆਂ ਪੂਰਟੀਆਂ ਚੱਲਦੀਆਂ ਆ, ਤੇ ਮੈਨੂੰ ਵੀ ਸੱਦਿਆ ਸੀ, ਮੈਂ ਵੀ ਘਰ ਚਲੇ ਗਿਆ। ਟੈਂਟ ਟੁੰਟ ਉਹਨਾਂ ਨੇ ਲਾਇਆ ਸੀ ਬਹੁਤ ਬੜਾ ਗਾਰਡਨ ਦੇ ਵਿੱਚ। ਤੇ ਜਦੋਂ ਮੈਂ ਜਾ ਕੇ ਬੈਠਾ, ਉੱਥੇ ਹੋਰ ਵੀ ਬਹੁਤ ਸੱਜਣ ਬੈਠੇ ਸੀਗੇ ਉਸ ਟੈਂਟ ਦੇ ਵਿੱਚ। ਗਲਾਸੀ ਗਲੂਸੀ ਚੱਲਦੀ ਸੀ, ਬੀਰਾਂ ਬੂਰਾਂ ਪੀਂਦੇ ਸੀ, ਤੇ ਮੈਂ ਵੀ ਵਿੱਚ ਜਾ ਕੇ ਬਹਿ ਗਿਆ। ਅਜੇ ਮੈਂ ਜਾ ਕੇ ਉੱਥੇ ਬੈਠਾ ਹੀ ਆ, ਤੇ ਜਿਸ ਫਰੈਂਡ ਦੇ ਮੁੰਡੇ ਦਾ ਵਿਆਹ, ਉਹ ਫਰੈਂਡ ਮੇਰੇ ਕੋਲ ਆਇਆ ਤੇ ਮੈਨੂੰ ਕਹਿੰਦਾ, "ਦਵਿੰਦਰ ਸਿੰਘ ਜੀ, ਆ ਯਾਰ ਬੰਦਾ ਸਾਡਾ ਬੜਾ ਅਪਸੈਟ ਹੀ ਆਇਆ, ਸੁਣਾ ਇਹਨੂੰ ਰੱਬ ਦੀ ਗੱਲ ਕੋਈ।" ਮੈਂ ਕਿਹਾ, "ਕੋਈ ਨਹੀਂ ਭਾਜੀ, ਸੁਣਾ ਦਿੰਦੇ ਆ, ਰੱਬ ਦੀਆਂ ਗੱਲਾਂ ਤਾਂ ਸਾਰੇ ਪਾਸੇ ਹੋਣੀਆਂ ਚਾਹੀਦੀਆਂ।" ਤੇ ਇੰਨੇ ਨੂੰ ਹੀ ਇੱਕ ਆਵਾਜ਼ ਆਈ ਪਰਲੇ ਪਾਸਿਓਂ, ਕੋਈ ਬੰਦਾ ਬੈਠਾ ਹੋਣਾ, "ਓਏ ਨਹੀਂ ਨਹੀਂ, ਪੀ ਕੇ ਰੱਬ ਦੀ ਗੱਲ ਨਹੀਂ ਕਰਨੀ।" ਅਜੇ ਮੈਂ ਬੈਠਾ ਹੀ ਆ, ਮੇਰੇ ਮੂਹਰੇ ਕੁਝ ਨਹੀਂ ਆਇਆ, ਕੋਈ ਦਾਰੂ ਨਹੀਂ ਆਈ, ਕੋਈ ਬੀਅਰ ਨਹੀਂ ਆਈ, ਜਾਂ ਕੋਈ ਮੀਟ ਮੂਟ ਨਹੀਂ ਸੀ। ਅਜੇ ਮੈਂ ਬੈਠਾ ਹੀ ਜਾ ਕੇ ਉੱਥੇ, ਆਵਾਜ਼ ਆਈ ਬਈ ਪੀ ਪੂ ਕੇ ਰੱਬ ਦੀ ਗੱਲ ਨਹੀਂ ਕਰਨੀ। ਤੇ ਮੇਰਾ ਦੋਸਤ ਵੀ ਉਹਦੇ ਨਾਲ ਦੇਖਣ ਲੱਗ ਪਿਆ ਵੀ ਅਜੇ ਤਾਂ ਕੋਈ ਗੱਲ ਹੀ ਨਹੀਂ ਹੋਈ, ਤੂੰ ਪਹਿਲਾਂ ਹੀ ਭੁੜਕਣ ਲੱਗ ਪਿਆ। ਚਲੋ ਖੈਰ, ਮੇਰੇ ਕੋਲੋਂ ਵੀ ਰਹਿ ਨਹੀਂ ਹੋਇਆ। ਮੈਂ ਕਿਹਾ, "ਭਾਜੀ, ਫਿਰ ਪੀ ਕੇ ਜਨਾਨੀਆਂ ਛੇੜਨੀਆਂ ਚਾਹੀਦੀਆਂ, ਜਾਂ ਪੀ ਕੇ ਦਰਵਾਜ਼ੇ ਭੰਨਣੇ ਚਾਹੀਦੇ ਆ, ਜਾਂ ਪੀ ਕੇ ਕਿਸੇ ਦੇ ਕੁੰਡੇ ਖੜਕਾਓ, ਕਿਸੇ ਦੇ ਥੱਪੜ ਮਾਰੋ, ਕਿਸੇ ਨੂੰ ਗਾਲਾਂ ਕੱਢੋ, ਕਿਸੇ ਤੇ ਖੇੜੋ, ਜਾਂ ਛਿੱਤਰ ਮਾਰੋ, ਜਾਂ ਛਿੱਤਰ ਖਾਓ ਕਿਸੇ ਤੋਂ? ਇਹੀ ਕੰਮ ਕਰਨਾ ਹੁੰਦਾ ਪੀ ਕੇ? ਤੇ ਜੇ ਪੀ ਕੇ ਵੀ ਕੋਈ ਰੱਬ ਦੀ ਗੱਲ ਕਰਦਾ, ਉਦੋਂ ਵਧੀਆ ਬੰਦਾ ਕਿਹੜਾ ਹੋ ਸਕਦਾ?" ਪਰ ਉਹਨੇ ਗੱਲ ਹੀ ਇਦਾਂ ਦੀ ਕਹੀ ਜਿਹਦਾ ਜਵਾਬ ਉਹਨੂੰ ਦੇਣਾ ਬਣਦਾ ਸੀ। ਤੇ ਬਾਕੀ ਵੀ ਸਾਰੇ ਹੱਸਣ ਲੱਗ ਪਏ, "ਗੱਲ ਸਹੀ ਹੈ, ਗੱਲ ਸਹੀ ਹੈ ਦਵਿੰਦਰ ਸਿਆਂ ਤੇਰੀ, ਤੂੰ ਸੁਣਾ ਕੋਈ ਗੱਲਬਾਤ, ਇਹਨੂੰ ਬੋਲਦਾ ਬੋਲੀ ਜਾਣ ਦੇ।" ਮੈਂ ਕਿਹਾ, "ਨਹੀਂ ਭਾਜੀ, ਰੱਬ ਦੀ ਗੱਲ ਸੁਣਾ ਕੇ ਅਗਰ ਕੋਈ ਅਪਸੈਟ ਹੁੰਦਾ ਆ ਤੇ ਮੈਂ ਕਿਉਂ ਕਰਾਂ ਕਿਸੇ ਨੂੰ ਅਪਸੈਟ? ਤੁਸੀਂ ਸ਼ੁਗਲ ਮੇਲਾ ਕਰੋ, ਮੈਂ ਦਸ ਮਿੰਟ ਬਹਿਣਾ, ਬਹਿ ਕੇ ਚੱਲ ਜਾਂਦਾ।" ਸੋ ਗੱਲ ਮੈਂ ਇਹ ਕਰਨ ਲੱਗਾ, ਕਿੰਨੀ ਦੁਖੀ ਹੈ ਜਨਤਾ। ਪਹਿਲੀ ਗੱਲ ਤਾਂ ਰੱਬ ਦੀ ਗੱਲ ਅੱਜ ਕੋਈ ਸੁਣਨਾ ਨਹੀਂ ਚਾਹੁੰਦਾ। ਰੱਬ ਤੋਂ ਲੋਕ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਡਿਮਾਂਡਾਂ ਬਹੁਤ ਸਾਡੀਆਂ, ਰੱਬ ਪੂਰੀਆਂ ਨਹੀਂ ਕਰ ਰਿਹਾ। ਇਸ ਕਰਕੇ ਕਈ ਲੋਕ ਰੱਬ ਨੂੰ ਵੀ ਗਾਲਾਂ ਕੱਢ ਦਿੰਦੇ ਨੇ, ਰੱਬ ਨੂੰ ਵੀ ਮੰਦਾ ਚੰਗਾ ਬੋਲ ਦਿੰਦੇ ਨੇ। ਡਿਮਾਂਡਾਂ ਹੀ ਬਹੁਤ ਆ। ਨਫ਼ਰਤ ਕਰਦੇ ਕਈ ਲੋਕ, ਰੱਬ ਦੀ ਗੱਲ ਨਾ ਕਰਨੀ ਚਾਹੁੰਦੇ ਆ, ਨਾ ਸੁਣਨੀ ਚਾਹੁੰਦੇ ਆ। ਫਿਰ ਇੱਕੋ ਸ਼ਲੋਕ ਮੇਰੇ ਮਨ ਵਿੱਚ ਆਇਆ, ਕਾਹੇ ਮਨ ਤੂੰ ਡੋਲਦਾ, ਹਰ ਮਨਸਾ ਪੂਰਨਹਾਰ, ਸਤਿਗੁਰ ਪੁਰਖ ਧਿਆਏ ਤੂੰ, ਸਭ ਦੁੱਖ ਵਿਸਾਰਨਹਾਰ। ਤੂੰ ਆਪਣਾ ਕੰਮ ਕਰ, ਤੂੰ ਆਪਣਾ ਰੱਬ ਰਾਜ਼ੀ ਰੱਖ, ਤੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਅਗਰ ਕੋਈ ਰੱਬ ਦੀ ਗੱਲ ਸੁਣਨੀ ਚਾਹੁੰਦਾ ਤਾਂ ਸੁਣਾ, ਜੇ ਕੋਈ ਨਹੀਂ ਸੁਣਨਾ ਚਾਹੁੰਦੇ ਤਾਂ ਨਾ ਸੁਣਾ, ਆਪਣਾ ਰਾਂਝਾ ਰਾਜ਼ੀ ਰੱਖ। ਸੋ ਇਸ ਕਰਕੇ ਆਓ ਦੋਸਤੋ, ਆਪਣੇ ਮਨ ਨੂੰ, ਆਪਣੀ ਸੋਚ ਨੂੰ ਤਕੜਾ ਬਣਾਈਏ। ਇੱਕ ਰੱਬ ਹੀ ਹੈ ਜਿਹਨੇ ਅਖੀਰ ਤੱਕ, ਸਾਡੇ ਸਵਾਸਾਂ ਦੇ ਅੰਤ ਤੱਕ ਸਾਥ ਦੇਣਾ ਸਾਡਾ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਰੱਬ ਰਾਖਾ।